ਜੇ ਗੱਲ ਕੀਤੀ ਜਾਵੇ, ਜਿਹੜਾ ਅੱਜ ਨਰਿੰਦਰ ਕੌਰ ਭਰਾਜ ਵੱਲੋਂ ਦੋਸ਼ ਲਾਏ ਗਏ ਨੇ ਕਿ ਜਿਹੜੇ 10 ਐਮਸੀ ਨੇ ਉਹ ਵਿਕਾਸ ਦੇ ਜਿਹੜੇ ਭਵਾਨੀਗੜ੍ਹ ਸ਼ਹਿਰ ਦੇ ਵਿਕਾਸ ਦੇ ਕੰਮ ਨੇ ਉਹਦੇ ਵਿੱਚ ਅੜਿੱਕਾ ਬਣ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੇ ਮੈਡਮ ਨੇ ਐਲੀਗੇਸ਼ਨ ਲਾਏ ਨੇ ਬਿਲਕੁਲ ਨਿਰਾਧਾਰ ਨੇ, ਇਹਦੇ 'ਚ ਕੋਈ ਸੱਚਾਈ ਨਹੀਂ।
ਯਾਰ ਚੁੱਪ ਦਾ ਕਰ
ਜਿਹੜੇ ਅਸੀਂ 10 ਮੈਂਬਰ ਦੀ ਟੀਮ ਹੈ ਉਹ ਬਿਲਕੁਲ ਇਹ ਡਿਵੈਲਪਮੈਂਟ ਦੇ ਹੱਕ 'ਚ ਹੈ। ਸਾਡਾ ਜਿਹੜਾ ਬੌਸ ਹੈ ਵਿਜੇਇੰਦਰ ਸਿੰਗਲਾ, ਸਾਡਾ ਵੱਡਾ ਭਰਾ, ਉਹਨੂੰ ਲੋਕ ਵਿਕਾਸ ਪੁਰਸ਼ ਕਹਿੰਦੇ ਨੇ। ਅਸੀਂ ਹਮੇਸ਼ਾ ਹੀ ਉਹਦੇ ਪਦ ਚਿੰਨ੍ਹਾਂ 'ਤੇ ਚੱਲਣ ਲਈ ਤਿਆਰ ਹਾਂ। ਕਦੀ ਵੀ ਡਿਵੈਲਪਮੈਂਟ ਦੇ ਵਿੱਚ ਕਦੀ ਵੀ ਰੋੜਾ ਨਹੀਂ ਬਣਾਂਗੇ। ਹਮੇਸ਼ਾ ਤੁਹਾਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਅਤੇ ਭਵਾਨੀਗੜ੍ਹ ਦੇ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ।
ਆ ਜਿਹੜੀ ਪ੍ਰੈਸ ਰੱਖੀ ਹੈ, ਕਿਸ ਮਸਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ?
ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਮੈਡਮ ਦੇ ਜਿਹੜੇ ਸਾਡੇ 'ਤੇ ਐਲੀਗੇਸ਼ਨ ਲਾਏ ਨੇ 10 ਕੌਂਸਲਾਂ ਦੇ ਵੀ ਅਗੇਂਸਟ ਆਫ ਡਿਵੈਲਪਮੈਂਟ ਨੇ, ਉਹਦੇ ਵਾਸਤੇ ਅਸੀਂ ਆਪਦਾ ਪੱਖ ਰੱਖਣ ਲਈ ਰੱਖੀ ਗਈ ਹੈ।
ਜਿਹੜੇ ਮੇਨ ਮੁੱਦੇ ਨੇ ਅੱਜ ਕਹਿ ਗਿਆ ਵੀ ਤੁਸੀਂ ਜਿਹੜੇ ਕੰਮ ਨੇ ਵਿਕਾਸ ਕਾਰਜ ਦੇ ਰੋਕੇ ਜਾ ਰਹੇ ਨੇ ਵੱਡੀ ਪੱਧਰ ਤੇ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ?
ਸਾਡੇ ਵੱਲੋਂ ਜਿਹੜੀ ਇਹ 23 ਤਰੀਕ ਨੂੰ ਇੱਕ ਮੈਡਮ ਭਰਾ ਦੇ ਵੱਲੋਂ ਅਤੇ ਸਾਡੇ ਪ੍ਰਧਾਨ ਜੀ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਸਾਡੇ ਕੋਲੇ 9 ਮੁੱਦੇ ਆਏ ਸੀਗੇ, ਜਿਹਦੇ ਵਿੱਚੋਂ ਅਸੀਂ 90% ਮੁੱਦਿਆਂ ਦੇ ਉੱਤੇ ਸਹਿਮਤੀ ਪ੍ਰਗਟਾ ਕੇ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਕਿਸੇ ਵੀ ਡਿਵੈਲਪਮੈਂਟ ਦੇ ਕੰਮ ਨੂੰ ਨਹੀਂ ਰੋਕਿਆ। ਮੈਡਮ ਨੇ ਅੱਜ ਡਾਇਰੈਕਟ ਐਲੀਗੇਟ ਕੀਤਾ, ਪਰ ਉਹਦੇ ਵਿੱਚ ਔਨ ਮੈਰਿਟ ਕੋਈ ਸੱਚਾਈ ਨਹੀਂ ਹੈਗੀ, ਜਿਹਨੂੰ ਕਿ ਤੁਸੀਂ ਕਿਤੇ ਮਤਲਬ ਕਿ ਇਸ ਨੂੰ ਪਰਸਨਲੀ ਚੈੱਕ ਵੀ ਕਰ ਸਕਦੇ ਹੋ ਮਿਊਨਿਸਪਲ ਕਮੇਟੀ ਦੇ ਵਿੱਚ ਜਾ ਕੇ।
ਯਾਰ ਚੁੱਪ ਕਰ ਜਾਓ ਯਾਰ।
ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਮੀਟਿੰਗ ਦੇ ਵਿੱਚ ਨਾ ਹਾਜ਼ਰ ਹੋਣਾ, ਉਹ ਕੀ ਹੈ? ਇੱਕ ਤੁਹਾਡੀ 17 ਨੂੰ ਵੀ ਮੀਟਿੰਗ ਰੱਖੀ ਹੋਈ ਸੀ ਤੇ ਇੱਕ ਉਸ ਤੋਂ ਬਾਅਦ 24 ਨੂੰ ਰੱਖੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਬੇਭਰੋਸਗੀ ਵਾਲੇ ਮਤੇ ਵਾਲੇ।
ਦੋ ਸਵਾਲ ਹੋ ਗਏ।
ਨਹੀਂ, 17 ਵਾਲੇ ਪਹਿਲਾਂ ਤਾਂ ਇਹਦੇ ਤੇ ਰਹੋ ਜੀ।
ਬੇਭਰੋਸਗੀ ਜਿਹੜਾ ਮਤਾ ਪਾਉਣਾ ਸੀ ਉਹਨਾਂ ਨੇ 11 ਮੈਂਬਰ ਵਾਲਾ, ਉਹ ਕੀ ਮਸਲਾ ਸੀ ਯਾਰ? ਹੁਣ ਤੇ ਤੁਸੀਂ ਪਹਿਲਾਂ ਜੋ ਫੋਟੋ ਇੱਕ ਵਾਇਰਲ ਹੋਈਆਂ ਨੇ ਸੋਸ਼ਲ ਮੀਡੀਆ ਤੇ ਤੁਹਾਡੀ ਸਿੰਗਲਾ ਸਾਹਿਬ ਨਾਲ, ਉਹ ਕੀ ਮਸਲਾ, ਕੀ ਗੱਲ ਹੋਈ?
ਪਿੱਛੇ ਜੇ ਸਾਡੇ ਜਿਹੜੇ ਕੌਂਸਲਰ ਸੀਗੇ, ਕੁਛ ਕੌਂਸਲਰ ਨੇ ਸਾਡੇ ਕੁਛ ਆਪਸ 'ਚ ਇਸ਼ੂ ਹੋ ਗਏ ਸੀਗੇ, ਉਹ ਕਿ ਸਾਡੀ ਪਾਰਟੀ ਕਾਂਗਰਸ ਪਾਰਟੀ ਨੂੰ ਛੱਡ ਕੇ ਚਲੇ ਗਏ ਸੀਗੇ, ਤਾਂ ਉਹਨਾਂ ਨੇ ਉਸ ਦੂਸਰੀ ਪਾਰਟੀ ਵਿੱਚ ਜਾ ਕੇ ਘੁਟਨ ਮਹਿਸੂਸ ਕੀਤੀ, ਤਾਂ ਉਹ ਬੰਦਿਆਂ ਨੇ ਸਾਨੂੰ ਰੀਜੁਆਇਨ ਕਰ ਲਿਆ, ਜਿਹੜੀ ਕਿ ਸਾਡੀ ਗਿਣਤੀ 11 ਬੰਦਿਆਂ ਦੀ ਹੋ ਗਈ। ਤਾਂ ਹਾਊਸ ਦੇ ਵਿੱਚ ਜਿਹੜੇ ਉਹ ਬੰਦੇ ਸੀਗੇ, ਪ੍ਰਧਾਨ ਜੀ ਹੋਰਾਂ ਨਾਲ ਰਹਿ ਕੇ ਕੰਮ ਕਰਕੇ ਆਏ ਸੀ, ਉਹ ਉਹਨਾਂ ਦੇ ਕੰਮ ਤੋਂ ਸੈਟਿਸਫਾਈਡ ਨਹੀਂ ਸੀਗੇ। ਤਾਂ ਉਹਨਾਂ ਨੇ ਸਾਡੇ ਸਾਰਿਆਂ ਦੀ ਇੱਕ ਯੂਨੈਨਿਮਸਲੀ ਇੱਕ ਸਹਿਮਤੀ ਬਣੀ ਵੀ ਨੋ ਕੌਨਫੀਡੈਂਸ ਮੋਸ਼ਨ ਹੈ ਜਿਹੜਾ ਉਹ ਲਿਆਂਦਾ ਜਾਵੇ। ਤਾਂ ਨੋ ਕੌਨਫੀਡੈਂਸ ਮੋਸ਼ਨ ਅਸੀਂ 23 ਤਰੀਕ ਨੂੰ ਮੀਟਿੰਗ ਦੀ ਡਿਵੈਲਪਮੈਂਟ ਮੀਟਿੰਗ ਨੂੰ ਅਟੈਂਡ ਕਰਨ ਤੋਂ ਬਾਅਦ ਜਿਹੜੇ ਉੱਥੇ ਮੁੱਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਪਾਸ ਕਰਨ ਤੋਂ ਬਾਅਦ ਆਪਦਾ ਨੋ ਕੌਨਫੀਡੈਂਸ ਮੋਸ਼ਨ ਹੈ ਜਿਹੜਾ ਉਹ ਈਓ ਸਾਹਿਬ ਨੂੰ ਦਿੱਤਾ ਸੀਗਾ।
ਭਰਾਜ ਕਹਿੰਦੀ ਵੀ ਨਗਰ ਕੌਂਸਲ ਦੇ ਜਿਹੜੇ ਮੈਂਬਰ ਨੇ ਸਿੰਗਲਾ ਸਾਹਿਬ ਦੀ ਪੋਸਟ ਪੈਂਦੀ ਸੋਸ਼ਲ ਮੀਡੀਆ ਤੇ, ਉਹ 'ਚ ਪਤਾ ਲੱਗਦਾ ਵੀ ਸਿੰਗਲਾ ਸਾਹਿਬ ਕੰਮ ਰੋਕਣਾ ਚਾਹੁੰਦੇ ਨੇ ਜੋ ਭਵਾਨੀਗੜ੍ਹ ਦੇ ਨਗਰ ਕੌਂਸਲ ਦੇ ਚੱਲਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਸਿੰਗਲਾ ਸਾਹਿਬ ਬਿਲਕੁਲ ਹੀ ਇਸ ਗੱਲ ਦੇ ਅਗੇਂਸਟ ਨੇ ਜੀ। ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਤਾਂ ਉਹਨਾਂ ਨੂੰ ਮੈਨੂੰ ਲੱਗਦਾ ਵੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਸੰਗਰੂਰ ਸ਼ਹਿਰ ਦੇ ਵਿੱਚ ਜਿੰਨੇ ਕੰਮ ਹੋਏ ਨੇ ਉਹ ਸਾਰੀ ਮੀਡੀਆ ਦੇ ਸਾਹਮਣੇ, ਸਾਰੇ ਲੋਕਾਂ ਦੇ ਸਾਹਮਣੇ ਨੇ। ਤੁਹਾਨੂੰ ਆਪਦੇ ਮਨ ਨੂੰ ਲੱਗਦਾ ਵੀ ਉਹ ਇਹ ਗੱਲ ਕਹਿ ਸਕਣਗੇ? ਨੰਬਰ 2, ਜਦੋਂ ਵੀ ਸਾਨੂੰ ਕਾਲ ਆਈ ਹੈ, ਮਿਊਨਿਸਪਲ ਕਮੇਟੀ ਵੱਲੋਂ ਮੀਟਿੰਗ ਰੱਖੀ ਗਈ ਹੈ, ਉਹਦੇ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਸਾਰੇ ਪਾਸ ਹੋ ਗਏ। ਉਹਨੂੰ ਕੌਣ ਬੰਦਾ ਕਹਿੰਦਾ? ਉਹ ਸਾਰਾ ਕੁਝ ਔਨ ਮੈਰਿਟ ਹੈ, ਇਨ ਰਾਈਟਿੰਗ ਹੈ। ਇਨ ਰਾਈਟਿੰਗ ਨੂੰ ਤਾਂ ਕੋਈ ਧੋ ਹੀ ਨਹੀਂ ਸਕਦਾ। ਸੱਚ ਨੂੰ ਕਦੀ ਵੀ ਮਤਲਬ ਕਿ ਝੁਠਲਾਇਆ ਨਹੀਂ ਜਾ ਸਕਦਾ।
ਲੰਮੇ ਸਮੇਂ ਤੋਂ ਬਹੁਤ ਵਿਕਾਸ ਕਾਰਜਾਂ ਦੇ ਕੰਮ ਸੀ ਜਿਹੜੇ ਉਹ ਪੈਂਡਿੰਗ ਪਏ ਸੀ।
ਕੱਲ ਜਿਵੇਂ ਮਤਾ ਪਾਸ ਹੋਣਾ ਸੀਗਾ ਜੀ, ਕੱਲ 11
ਮੀਟਿੰਗ ਹੋਈ ਪਿਛਲੇ ਦਿਨੀ, ਤਾਂ ਉਹਨਾਂ ਤੇ ਚਰਚਾ ਹੋਈ, ਉਹਨਾਂ ਦੇ ਹੱਲ ਕਰਾਉਣ ਨੂੰ ਲੈ ਕੇ ਕੋਈ?
ਬਿਲਕੁਲ ਹੱਲ ਕਰਾਉਣ ਲਈ ਚਰਚਾ ਹੋਈ ਤੇ ਉਹ ਚਰਚਾ ਕਰਕੇ ਜਿਹੜੇ ਉੱਥੇ ਮੁੱਦੇ ਸੀਗੇ ਉਹ ਸਾਰੇ ਪਾਸ ਹੋਏ। ਜਿਵੇਂ ਜਸਟ ਲਾਈਕ ਤੁਸੀਂ ਸਮਝ ਲਓ, ਨਾਭਾ ਰੋਡ ਦਾ ਬਹੁਤ ਬੁਰਾ ਹਾਲ ਸੀ, ਉੱਥੇ 45 65 ਲੱਖ ਰੁਪਏ ਦਾ ਜਿਹੜਾ ਉਹ ਹੈ ਬਜਟ ਆ ਪਾਸ ਕੀਤਾ ਗਿਆ।
65 ਲੱਖ, 65 ਲੱਖ ਜੀ।
ਤਾਂ ਉਹਦੀ ਸਹਿਮਤੀ ਬਣਾਈ ਗਈ ਸੀ।
ਦਸ਼ਮੇਸ਼ ਨਗਰ।
ਬਿਲਕੁਲ ਸਹਿਮਤੀ ਬਣਾਈ ਗਈ। ਉਹ ਬਿਲਕੁਲ ਤੁਸੀਂ ਜਾ ਕੇ ਮਿਊਨਿਸਪਲ ਕਮੇਟੀ 'ਚ ਵੈਰੀਫਾਈ ਕਰ ਸਕਦੇ ਹੋ ਕਿ ਇਹ ਮੁੱਦੇ ਨੇ ਜਿਹੜੇ ਪਾਸ ਕੀਤੇ ਗਏ।
ਦਸ਼ਮੇਸ਼ ਨਗਰ ਦਾ,
9 ਮੁੱਦੇ ਨੇ ਜੀ ਇਹਦੇ 'ਚ, ਇੱਕ ਤਰਤੀਮੇ ਵਾਲਿਆ ਛੱਡ ਕੇ ਬਾਕੀ ਸਾਰੇ ਮੁੱਦੇ ਨੇ ਜਿਹੜੇ ਪਾਸ ਕੀਤੇ ਗਏ ਨੇ।
ਦਸ਼ਮੇਸ਼ ਨਗਰ।
ਇਹ ਤੁਸੀਂ ਉੱਥੋਂ ਸਾਡੇ ਤੋਂ ਪ੍ਰਿੰਟ ਲੈ ਲਓ, ਉੱਥੋਂ ਲੈ ਸਕਦੇ ਹੋ ਜਾ ਕੇ।
ਜਦੋਂ ਮਤੇ ਦਾ ਪਾਸ ਹੋ ਗਏ ਜੀ, ਫੇਰ ਰੌਲਾ ਕਿਉਂ ਰਿਹਾ?
ਮਿੱਤਲ ਸਾਹਿਬ, ਕੀ ਕਾਰਨ ਰਿਹਾ ਜਿਹੜਾ ਜਿਹੜੇ 10 ਐਮਸੀ ਨੇ ਵੱਖਰੇ ਹੋ ਕੇ ਬੇਭਰੋਸਗੀ ਦਾ ਮਤਾ ਪਾਉਣਾ ਪਿਆ? ਕੀ ਕਾਰਨ ਰਿਹਾ, ਕਿਉਂ ਤੁਹਾਨੂੰ ਵੱਖਰਾ ਹੋਣਾ ਪਿਆ, ਉਹ ਕਾਰਨ ਦੱਸੋ।
ਇਹ ਸਾਡੇ ਜੀ
ਵੀਰ ਜੀ, ਇਹ ਤਾਂ ਕਾਰਨ ਇਹੀ ਹੈ ਨਾ, ਜਿਹੜਾ ਹੁਣ ਮਤਲਬ ਕਿ ਸਾਨੂੰ ਕੌਂਸਲਰਾਂ ਨੂੰ ਤਾਂ ਇੱਕ ਇੱਕ ਸਾਡੇ ਵਾਰਡਾਂ ਲਈ ਤਾਂ 1 ਰੁਪਈਆ ਵੀ ਨਹੀਂ ਦਿੱਤਾ ਗਿਆ ਉੱਥੇ।
ਹੂੰ
ਇੱਕ ਵਾਰਡ ਲਈ 2 ਕਰੋੜ ਦਾ ਕੰਮ ਦਿੱਤਾ ਜਾ ਰਿਹਾ, ਫਿਰ ਸਾਨੂੰ ਉਹ ਪ੍ਰਧਾਨ ਤੇ ਭਰੋਸਾ ਰਹੂ?
ਹੂੰ ਹੂੰ
ਉਸ ਨੂੰ 2 ਕਰੋੜ ਦਾ ਕੰਮ ਕਿਉਂ ਦਿੱਤਾ ਗਿਆ ਜੀ ਇਕੱਲੇ ਨੂੰ?
ਤੁਸੀਂ ਇਹ ਤਾਂ ਹੁਣ ਉਹੀ ਦੱਸ ਸਕਦੇ ਨੇ ਜੀ, ਜਾਂ ਸਾਡੇ ਵਾਰਡ 'ਚ 200 ਦਾ ਵੀ ਕੰਮ ਸ਼ੋਅ ਕਰ ਦੇਣ
ਤੁਸੀਂ ਕਹਿੰਦੇ 95% ਏਜੰਡੇ ਪਾਸ ਹੋ ਗਏ, ਫਿਰ ਵੀ ਉਸ ਤੋਂ ਬਾਅਦ ਕਿਉਂ ਡਿਸਪਿਊਟ ਖੜਾ ਹੋ ਗਿਆ ਵੱਡੇ ਪੱਧਰ ਤੇ?
ਦੋ। ਫਿਰ ਉਹੀ ਤਾਂ ਕਹਿ ਰਹੇ ਜੀ, ਉਸ ਤੋਂ ਬਾਅਦ ਜਿਹੜਾ 5% ਰਹਿ ਗਿਆ ਸੀ ਕੰਮ ਮੰਨ ਲਈਏ, ਉਹ ਹੈਗੀ ਸਾਰਾ ਇੱਕ ਵਾਰਡ ਦਾ ਸੀ 2 ਕਰੋੜ ਦਾ।
ਫਿਰ ਹੁਣ ਮੇਨ ਹੁਣ ਕਿਵੇਂ ਚੱਲੂਗੀ ਅਗਲੀ ਰਣਨੀਤੀ ਕਿਵੇਂ ਬਣੂਗੀ?
ਤਾਂ ਉਹ ਦੋਸ਼ ਲਗਾਏ ਗਏ ਨੇ ਤੁਹਾਡੇ ਤੇ ਕਿ ਜਿਹੜੇ ਕਾਂਗਰਸ ਦੇ ਨਾਲ ਰਲ ਕੇ ਜਿਹੜਾ ਸ਼ਹਿਰ ਦਾ ਵਿਕਾਸ ਕਾਰਜ ਨੇ ਉਹਦੇ, ਤੁਹਾਡੀ ਇਸ ਤੇ ਕੀ ਸਪਸ਼ਟੀਕਰਨ ਹੈ?
ਦੋਸ਼ ਤਾਂ ਤੁਸੀਂ ਸਾਬਤ ਕਰੋ ਜੀ। ਸਾਡੇ ਲਵੇ ਤਾਂ ਘਰੇ ਜਿਹੜਾ ਸਾਡਾ ਏਜੰਡਾ ਆ, ਸਾਨੂੰ ਉਹਦੇ ਤੇ ਸਾਬਤ ਕਰੋ ਵੀ ਅਸੀਂ ਕਿਹੜੇ ਕੰਮ 'ਚ ਰਾਹ ਦਾ ਰੋੜਾ ਬਣ ਗਏ।
ਤਾਂ ਤੁਸੀਂ ਸ਼ਹਿਰ ਦੇ ਕੰਮ,
ਅਸੀਂ ਇਹ
ਤੁਸੀਂ ਕੱਲ ਕਿਉਂ ਨਹੀਂ ਗਏ ਉੱਥੇ ਜੀ ਜਦੋਂ ਬੇਭਰੋਸਗੀ ਮਤਾ ਪਿਆ ਜੀ?
ਆਹ ਦੇਖੋ ਜੀ, ਇਹਦੇ 'ਚ 11 ਬੰਦਿਆਂ ਦੇ ਸਾਈਨ ਨਾਲ ਬੇਭਰੋਸਗੀ ਮਤਾ ਦਿੱਤਾ ਜਾਂਦਾ। ਸਾਡਾ ਇੱਕ ਕਾਉਂਸਲਰ ਸਾਡੇ ਸੰਪਰਕ 'ਚ ਨਹੀਂ ਰਿਹਾ, ਸਾਨੂੰ ਨਹੀਂ ਪਤਾ ਉਹਦੀ ਕੀ ਮਜਬੂਰੀ ਸੀ ਜਾਂ ਕੀ ਕਾਰਨ ਸੀ, ਕਿਉਂਕਿ ਸਾਡੇ 10 ਨਾਲ ਉੱਥੇ ਬੇਭਰੋਸਗੀ ਮਤਾ ਪਾਸ ਨਹੀਂ ਹੁੰਦਾ।
ਤੁਸੀਂ ਉਹਦਾ ਸੰਪਰਕ ਨਹੀਂ, ਕੋਸ਼ਿਸ਼ ਨਹੀਂ ਕੀਤੀ ਜਾਂ ਕਿਸੇ ਤਰੀਕਾ ਘਰੇ
ਨਹੀਂ ਜੀ ਨਹੀਂ, ਨਾ ਉਹ ਘਰ ਸੀ ਨਾ ਉਹਦਾ ਨੰਬਰ।
ਕੀਤਾ ਜੀ, ਉਹਦੇ ਨਾਲ ਅਸੀਂ ਫੋਨ 'ਤੇ ਵੀ ਸੰਪਰਕ ਕੀਤਾ, ਘਰ ਵੀ ਉਹਦੇ ਇੱਕ ਦੋ ਕੌਂਸਲਰ ਜਾ ਕੇ ਆਏ, ਪਰ ਮਤਲਬ ਉਹਦਾ ਲਗਾਤਾਰ 2 ਦਿਨ ਫੋਨ ਬੰਦ ਰਿਹਾ।
ਇਹ ਤਾਂ ਤੁਹਾਨੂੰ ਉਹੀ ਦੱਸ ਸਕਦੇ ਆ।
ਤੇ ਹੁਣ ਕੀ ਮੇਨ ਮੁੱਦੇ ਲੈ ਕੇ ਚੱਲੋਗੇ, ਕਿਵੇਂ ਚੱਲਣਗੇ ਕੰਮ ਜੇਕਰ ਜੇ ਨਹੀਂ ਬਹੁ?
ਕਿਉਂਕਿ 6 ਮਹੀਨੇ ਤੱਕ ਜਿਹੜਾ ਕੋਈ ਹੋਰ ਮੀਟਿੰਗ ਵਗੈਰਾ ਜਾਂ ਕੁਝ ਹੋਰ ਅਸੀਂ ਕਹਿ ਸਕਦੇ ਨਹੀਂ ਹੋ ਸਕਦਾ, ਤਾਂ ਕੀ ਅਗਲਾ ਫੈਸਲਾ ਹੋਊ?
ਨਹੀਂ, ਮੀਟਿੰਗ ਹੋ ਸਕਦੀ ਜੀ, ਮੀਟਿੰਗ ਦੀ ਤਾਂ ਕੋਈ ਪ੍ਰੋਬਲਮ ਨਹੀਂ, ਬੇਭਰੋਸਗੀ ਦਾ ਮਤਾ 6 ਮਹੀਨਿਆਂ ਤੱਕ ਨਹੀਂ ਪੈਂਦਾ ਹੁੰਦਾ।
ਅਸੀਂ
ਮੀਟਿੰਗ ਤਾਂ ਚਾਹੇ ਕੱਲ੍ਹ ਸੁਬਾਹ ਰੱਖ ਲਓ, ਮਤਲਬ ਕਿ ਮੰਡੇ ਨੂੰ।
ਤਾਂ ਵਿਕਾਸ ਕਾਰਜਾਂ ਦੇ ਕੰਮ ਲਈ
ਭਵਾਨੀਗੜ੍ਹ
ਹਾਂਜੀ ਹਾਂਜੀ ਹਾਂਜੀ
ਤਿਆਰ ਹੋ ਤੁਸੀਂ
ਭਵਨ
ਉਹ
ਜੇਕਰ ਮੀਟਿੰਗ ਹੁੰਦੀ ਹੈ?
ਅਸੀਂ
ਤਾਂ ਅਸੀਂ ਫਸਟ ਜਿੱਦੇ ਮੀਟਿੰਗ ਤੋਂ ਬਾਅਦ ਉੱਠੇ ਹਾਂ, ਉਹਦੇ ਵੀ ਇਹੀ ਬਹੁਤ ਕੰਮਾਂ 'ਤੇ ਸਾਡੀ ਹੋਰ ਵਿਚਾਰ ਚਰਚਾ ਹੋਈ।
ਪਹਿਲੀ ਮੀਟਿੰਗ 'ਚ ਕਰੋੜਾਂ ਰੁਪਏ ਦੇ ਕੰਮ ਹੋਏ ਨੇ।
ਅਸੀਂ ਆਈਓ ਕਿਹਾ ਵੀ ਅਗਲੀ ਮੀਟਿੰਗ 'ਤੇ ਉਹ ਮੁੱਦੇ ਲਿਆਵਾਂਗੇ।
ਤੁਸੀਂ ਗੱਲ ਕਿਹੜੀ ਕਰ ਰਹੇ ਹੋ? ਐਮਐਲਏ ਸਾਹਿਬ ਨੇ ਅੱਜ ਇੱਕ ਪੋਸਟਰ ਰਿਲੀਜ਼ ਕਰ ਦਿਖਾਇਆ, ਜਿਹਦੇ ਵਿੱਚ ਉਹਨੇ ਵੱਖੋ ਵੱਖ ਵਾਰਡਾਂ ਦੇ ਵਿੱਚ ਚਾਹੇ ਲੋਕਾਂ ਦੇ ਕੰਮ ਹੋਣ ਜਾਂ ਸਫਾਈ ਦੇ ਮੁੱਦੇ ਹੋਣ ਹੋਰ, ਉਹ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ, ਸਾਡੇ ਲਈ ਐਮਸੀ ਆਉਣ, ਅਸੀਂ ਕਿਹੜਾ ਕਹਿੰਦੇ ਜਵਾਬ ਦਿੰਦੇ ਕੰਮ ਕਰਨ ਨੂੰ, ਸਾਨੂੰ ਦੱਸਣ ਤਾਂ ਸਹੀ ਆ ਕਿ ਨਾ।
ਸਾਨੂੰ ਕਿਸੇ ਲਵੇ ਪਤਾ ਕੀ ਗੱਲ ਹੈ, ਜਾਣ ਦੀ ਲੋੜ ਨਹੀਂ, ਅਸੀਂ ਹਾਊਸ ਸਾਡੇ ਮੁਤਾਬਕ ਚੱਲੂ ਨਾ, ਅਸੀਂ ਆਪਦੇ ਦਫ਼ਤਰੇ ਜਾ ਸਕਦੇ ਹਾਂ।
ਅਸੀਂ ਨਗਰ ਕੌਂਸਲ 'ਚ ਕੰਮ ਲਿਖਾਏ ਨੇ।
ਨਗਰ ਕੌਂਸਲ ਦਫ਼ਤਰ ਅਸੀਂ ਉੱਥੇ ਚੁਣੇ ਹੋਏ ਆ ਨਾ, ਉੱਥੇ ਅਸੀਂ ਧਿਆਨ ਲਿਆਉਂਦੇ ਹਾਂ, ਸਾਨੂੰ ਸਾਡੀ ਕੋਈ ਸੁਣਵਾਈ ਓ ਨਹੀਂ ਉੱਥੇ।
ਅਸੀਂ।
ਸਾਡੇ ਕੰਮ ਨੂੰ ਤਾਂ ਮਤਲਬ ਕਿ ਜੇ ਕੋਈ ਕਰਵਾਉਂਦੇ ਆ।
ਅਸੀਂ ਮੀਡੀਆ ਦੇ ਜ਼ਰੀਏ ਨਾ, ਮੀਡੀਆ ਦੇ ਜ਼ਰੀਏ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ, ਅਸੀਂ ਕੋਈ ਵੀ ਡਿਵੈਲਪਮੈਂਟ ਦੇ ਅਗੇਂਸਟ।